ਹੈਲੋ ਵੀ ਮਿੱਤਰੋ, ਕਿੱਦਾਂ ਸਾਰੇ? ਤਾਂ <clears throat> ਮਿੱਤਰੋ ਅੱਜ ਤੁਹਾਨੂੰ ਦਿਖਾ ਰਿਹਾ ਇੱਕ ਅਨੋਖੀ ਚੀਜ਼। ਆਪਣੇ ਪੰਜਾਬ ਵਾਲਿਆਂ ਨੂੰ ਤਾਂ ਬਹੁਤ ਘੱਟ ਪਤਾ ਹੋਣਾ ਇਹ ਚੀਜ਼ ਬਾਰੇ। ਤਾਂ ਇੱਕ ਤਾਂ ਹੁੰਦੀ ਆ ਕਾਲੀ ਸਰੋਂ। ਆਹ ਵੇਖੋ ਮਿੱਤਰੋ ਬੱਗੀ ਸਰੋਂ, ਲੈ ਕੁੜੀਏ ਵਿਖਾ। ਇਹ ਆਹ ਦੇਖੋ ਬੱਗੀ ਸਰੋਂ ਮੁੰਡਿਓ, ਆਹ ਵੇਖ ਉਹ ਸਾਡੀ ਕੁੜੀ ਚੱਕੀ ਜਾਂਦੀ ਹੈ। ਤਾਂ ਵੇਖੋ ਯਾਰ ਕਿਹੋ ਜਿਹੀ ਵੇਲਾ ਨਾ, ਆਪਣੇ ਬੰਦਿਆਂ ਨੂੰ ਬਹੁਤ ਘੱਟ ਪਤਾ ਨਾ, ਮੈਨੂੰ ਆਪ ਨਹੀਂ ਪਤਾ ਸੀ ਯਾਰ। ਉਹ ਐਤਕੀ ਵਾਰ ਪਹਿਲੀ ਵਾਰ ਸੀਨ ਲਾਉਣ ਆਇਆ ਤੇ ਐਤਕੀ ਵੇਖੀ ਵੀ ਕੀ ਚੀਜ਼ ਹੁੰਦੀ ਹੈ ਇਹ। ਆਹ ਦੇਖੋ, ਇਹ ਵੈਸੇ ਵੀ ਬੱਗੀ ਹੀ ਹੁੰਦੀ ਆ ਹੋਰ ਹੀ ਇਹ, ਤੇ ਵਿੱਚੋਂ ਵੀ ਬੱਗੀ ਹੀ ਨਿਕਲਦੀ ਹੈ। ਇੱਕ ਤਾਂ ਆਪਣੇ ਕਾਲੀ ਸਰੋਂ ਹੁੰਦੀ ਹੈ ਜਿਹਦਾ ਆਪਾਂ ਤੇਲ ਕਢਾਉਣੇ ਆ, ਇਹ ਉਹ ਚੀਜ਼ ਨਹੀਂ ਹੈ ਯਾਰ। ਉਹ ਦੇਖੋ ਇੱਧਰ ਇੰਨੀ ਕੀ ਸੀਗੀ ਸਾਡੇ ਕੋਲੇ। ਉਹ ਡੈਡੀ ਅੱਗੇ ਜਗ੍ਹਾ ਬਣਾਈ ਜਾਂਦਾ,
ਪੰਪ ਹੈ ਤੇ ਤੇਲ।
ਉਹ ਡੈਡੀ ਉੱਧਰ ਜਗ੍ਹਾ ਬਣਾਈ ਜਾਂਦਾ ਉੱਧਰ। ਤੇ ਆਹ ਮੁੰਡੇ ਚੱਕ ਚੱਕ ਕੇ ਲਈ ਜਾਂਦੇ ਆ। ਇਹਨਾਂ ਦੀ ਮਿਹਨਤ ਨੂੰ ਯਾਰ ਲਾਈਕ ਲੂਕ ਕਰਦਿਆ ਕਰੋ ਮਿੱਤਰੋ। ਤੁਸੀਂ ਯਾਰ ਵੇਖ ਕੇ ਵੀਡੀਓ ਚਲੇ ਜਾਂਦੇ ਹੋ, ਲਾਈਕ ਕੋਈ ਕਰਦਾ ਨਹੀਂ। ਆਹ ਦੇਖੋ ਦਿਨ ਜਮਾਂ ਛਿਪਣ ਤੇ ਹੋ ਗਿਆ, ਤੜਕੇ ਦੇ ਲੱਗੇ ਆ। ਵੇਖੋ ਦੋਸਤੋ ਟਿੱਬੇ ਹੀ ਟਿੱਬੇ ਯਾਰ ਇੱਧਰ। ਇੱਕ ਮਿੰਟ ਲਈ ਉਹ ਵੀ ਉੱਧਰ ਲਾਤੀ, ਉਹ ਕੁੜੀਆਂ ਖੜੀਆਂ ਜਿੱਥੇ। ਤਾਂ ਇੱਧਰ ਵੇਖੋ ਆਹ ਵੀ ਟਿੱਬੇ ਹੀ ਟਿੱਬੇ ਸਾਰੇ ਇੱਧਰ। ਉਹ ਦੇਖੋ ਮਿੱਤਰੋ, ਵੇਖੋ ਇੱਧਰ ਉਹ ਵੇ ਪੱਖੇ ਘੁੱਗੀ ਜਾਂਦੇ ਨਾ। ਵੇਖੋ ਇਹ ਆਪਾਂ ਜੈਸਲਮੇਰ ਦੇ ਆ, ਜਮਾਂ ਖੜੇ ਆ ਜਮਾਂ ਕੋਲੇ। ਆਹ ਇੱਧਰ ਮੰਮੀ ਜੀ, ਮੰਮੀ ਜੀ ਲੱਗੇ ਹੋਏ ਆ ਇਕੱਠੇ ਕਰਨ। ਮੇਰੇ ਤਾਂ ਦੋ ਵਾਰੀ ਪੈਰ ਤੇ ਕਰਚਾ ਵੱਜ ਗਿਆ ਯਾਰ ਉਹ। ਤਾਂ ਲਾਈਕ ਕਰਿਆ ਕਰੋ ਯਾਰ, ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ ਆਉਣ ਵਾਲੀ ਵੀਡੀਓ ਦੇਖਣ ਲਈ। ਤੁਹਾਨੂੰ ਇਹੋ ਜਿਹੀਆਂ ਅਨੋਖੀਆਂ ਚੀਜ਼ਾਂ ਦਿਖਾਉਂਦੇ ਹੀ ਰਹਿਣਾ ਇੱਧਰ। ਬਾਏ, ਅਲਵਿਦਾ।